ਕਰਾਉਣਾ, ਠੀਕ ਹੈ, ਜੇ ਉਹਨੇ ਸਿਰ ਤੇ ਪੱਗ ਰੱਖਣੀ ਆ ਤੇ।
ਔਰ ਪੰਜਾਬੀ ਹਿੰਦੀ ਤਾਂ ਵੈਸੇ ਨਹੀਂ ਸਾਨੂੰ ਆਉਂਦੀ।
ਹਾਂਜੀ, ਹਾਂ ਮੇਰੀ ਬੁਗੜੀ, ਕੀ ਖਾ ਰਹੇ ਹੋ?
ਗੱਡੀ ਦੇਤੀ ਯਸ਼ੂ ਨੇ।
ਪੰਦਰਾਂ ਅਗਸਤ ਨੂੰ ਜੁਲਾਈ ਨੂੰ ਆਪਣੇ ਵੱਲੋਂ।
इस पुलिसमैन ने मेरे से प्रेयर कराई।
ਕੱਲੇ ਬਾਲ ਨਹੀਂ ਵਧਾਏ ਜਾਨੇ ਮੇਰੇ।
ਚਰਚ 'ਚ ਪਾਪਾ ਜੀ ਨੇ ਜਹਾਜ਼ ਰੱਖਿਆ ਵਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਪਿਛਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਤੇ ਆਸ ਕਰਦੇ ਹਾਂ ਇਸ ਵੀਡੀਓ ਨੂੰ ਵੀ ਤੁਸੀਂ ਉਸੇ ਤਰ੍ਹਾਂ ਹੀ ਪਿਆਰ ਦੇਵੋਗੇ। ਤੇ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਜੇ ਵੀਡੀਓ ਚੰਗੀ ਲੱਗਦੀ ਹੁੰਦੀ ਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਇਹਦੇ ਨਾਲ ਸਾਡਾ ਹੌਸਲਾ ਵੱਧਦਾ। ਤੇ ਸ਼ੁਰੂ ਕਰਦੇ ਹਾਂ, ਸਭ ਤੋਂ ਪਹਿਲਾਂ ਆਹ ਵੀਡੀਓ ਦੇਖੋ।
ਸਾਰਾ ਕੁਝ ਡਿਲੀਟ ਕਰਾਉਣਾ, ਠੀਕ ਹੈ, ਜੇ ਉਹਨੇ ਸਿਰ ਤੇ ਪੱਗ ਰੱਖਣੀ ਆ ਤੇ। ਜੇ ਨਹੀਂ ਰੱਖਣੀ, ਸਾਡੇ ਵੱਲੋਂ ਭਾਵੇਂ ਪੁਲਿਸ ਪ੍ਰਸ਼ਾਸਨ ਸਾਰਾ ਸੱਦ ਲੇ ਤੇ ਸਾਰਿਆਂ ਦੇ ਸੱਦ ਕੇ ਵਿੱਚ ਸਾਡੇ ਨਾਲ ਗੱਲ ਕਰ ਲੇ ਵੀ ਮੈਂ ਭਾਈ ਗੰਦ ਪਾਉਣਾ, ਤੇ ਅਸੀਂ ਕਵਾਂਗੇ ਭਾਈ ਫਿਰ ਪੱਗ ਸਾਡੀ ਮੋੜ ਦੇ।
ਬਾਬਾ ਜੀ ਬਹੁਤ ਵਧੀਆ ਕੰਮ ਕਰ ਰਹੇ ਆ। ਇਹਨਾਂ ਨੇ ਪੱਗ ਦੀ ਜਿਹੜੀ ਜ਼ਿੰਮੇਵਾਰੀ ਬਚਾਉਣ ਦੀ ਲਈ ਆ, ਪਰ ਕੁੱਲੜ ਪੀਜੇ ਵਾਲਿਆਂ ਨਾਲੋਂ ਪਹਿਲਾਂ ਪੱਗ ਬਚਾਉਣਾ, ਬਾਬਾ ਜੀ ਪਹਿਲਾਂ ਜੇ ਪੱਗਾਂ ਲਵਾਉਣੀਆਂ ਨਾ, ਸਭ ਤੋਂ ਪਹਿਲਾਂ ਤਾਂ ਇਹਨਾਂ ਦੀਆਂ ਲਵਾਓ।
इस पुलिसमैन ने मेरे से प्रेयर कराई और इन्होंने कहा कि मेरे बेटे को आशीष मिले यूएसए की। मैंने कहा चिंता ना कर, you can go now fast.
Hallelujah.
ਗੱਡੀ ਦੇਤੀ ਯਸ਼ੂ ਨੇ। ਅੱਜ ਮੈਂ ਉਹ ਗੀਤ ਚਲਾਇਆ ਤੇ ਉਹ ਹੀ ਗੱਡੀ ਸ਼ਿਫਟ ਲੈ ਕੇ ਪਰਮੇਸ਼ਰ ਨੇ ਮੈਨੂੰ ਦਿੱਤੀ ਆ। ਨੇ ਸਾਨੂੰ ਜਦੋਂ ਦਸ ਸਾਲ ਦੇ ਵਿੱਚ ਨਾ ਬਲੈਸ ਕੀਤਾ, ਆਪਣੇ ਰਿਸ਼ਤੇਦਾਰਾਂ ਨੂੰ ਦੱਸਿਆ, ਆਂਦੇ ਜਾਂਦੇ ਕਿਸ ਤਰ੍ਹਾਂ? ਅਸੀਂ ਕਿਹਾ ਵੀ ਤੁਸੀਂ ਜਲੰਧਰ ਜਾਇਆ ਕਰੋ। ਜਲੰਧਰ ਖਾਂਬੜਾ ਚਰਚ 'ਚ ਪਾਪਾ ਜੀ ਨੇ ਜਹਾਜ਼ ਰੱਖਿਆ ਵਾ।
ਐਡਾ ਤੇਰਾ ਪਾਪਾ ਜੀ ਜਹਾਜ਼ ਰੱਖਿਆ, ਅ- ਅਨਿਲ ਅੰਬਾਨੀ ਆ ਤੇਰਾ ਪਾਪਾ ਜੀ।
क्या नाम है आपका? ਮੇਰਾ ਨਾਮ ਜੀ ਸਰਦਾਰ ਗੁਰਨਾਮ ਸਿੰਘ।
ਗੁਰਨਾਮ ਸਿੰਘ ਨਹੀਂ, ਤੇਰਾ ਨਾਂ ਹਰਾਮ ਸਿੰਘ ਹੋਣਾ ਚਾਹੀਦਾ ਜੀ। ਹਰਾਮ ਦਾ ਤੂੰ, ਹਰਾਮ ਦਾ।
ਥੋੜੀ ਮਰਿਆਦਾ ਰੱਖੀਏ।
ਜਿਹੜਾ ਆਪਦੇ ਪਿਓ ਦਾ ਨਹੀਂ ਨਾ ਹੋਇਆ, ਉਹ ਹਰਾਮ ਦਾ ਹੀ ਹੁੰਦਾ।
ਮੈਂ ਅੰਮ੍ਰਿਤਸਰ ਪੰਜਾਬ ਪੁਲਿਸ ਚ ਪੁਲਿਸ ਅਫਸਰ ਆ।
अमृतसर में कहाँ रहते हैं?
ਅੰਮ੍ਰਿਤਸਰ ਤਰਨਤਾਰਨ ਰੋਡ ਤੇ ਜੀ, ਬਾਬੇ ਸ਼ਹੀਦਾਂ ਦੇ ਅਗਲੇ ਬੰਨੇ।
ਤੇ ਹੁਣ ਛੱਤਰ ਪੈਣੇ ਆ ਤੇਰੇ ਪਿਛਲੇ ਬੰਨੇ। ਮੈਨੂੰ ਗੁੱਸਾ ਇਸ ਗੱਲ ਦਾ ਨਹੀਂ ਵੀ ਇਹ ਇਹ ਪੱਗ ਬੰਨ੍ਹ ਕੇ ਈਸਾਈ ਧਰਮ, ਐ- ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ, ਈਸਾਈ ਧਰਮ ਵੀ ਵਧੀਆ, ਕਰੋ ਜੁਆਇਨ, ਜੇ ਤੁਹਾਨੂੰ ਉਹਨਾਂ ਦੀ ਵਿਚਾਰਧਾਰਾ ਵਧੀਆ ਲੱਗਦੀ ਤਾਂ ਕਰੋ, ਕੋਈ ਚੱਕਰ ਨਹੀਂ। ਪਰ ਮੈਨੂੰ ਗੁੱਸਾ ਇਸ ਗੱਲ ਤੇ ਆਉਂਦਾ, ਆਹ ਵੀਡੀਓ ਜ਼ਰੂਰ ਸੁਣਿਓ।
ਇਹ ਜਿਹੜੇ ਪੰਜਾਬੀ ਲੋਕ ਈਸਾਈ ਧਰਮ ਅਪਣਾ ਲੈਂਦੇ ਆ ਨਾ, ਉਹ ਆਪਣੀ ਜਾਤ ਗੋਤ ਨਹੀਂ ਬਦਲਦੇ। ਕਿਉਂ? ਕਿਉਂਕਿ ਫਿਰ ਉਹਨਾਂ ਦੀਆਂ ਜਿਹੜੀਆਂ ਰਾਖਵੇਂ ਕੋਟੇ ਵਾਲੀਆਂ ਸਹੂਲਤਾਂ ਉਹ ਬੰਦ ਹੋ ਜਾਣਗੀਆਂ।
ਆਹ ਕਾਰਨ ਆ। ਆਹ ਇੱਕ ਵੀਡੀਓ ਹੋਰ ਸੁਣਿਓ।
ਤੇ ਜੇ ਉਹ ਆਪਣੇ ਨਾਮ ਮਸੀਹ ਲਾ ਲੈਂਦੇ ਨੇ ਤੇ ਉਹ ਜਿਹੜਾ ਐਸਸੀ ਕਾਸਟ ਇਹਦੇ ਵਿੱਚੋਂ ਉਹਨਾਂ ਦਾ ਨਾਮ ਨਿਕਲ ਜਾਂਦਾ ਹੈ, ਫਿਰ ਉਹਨਾਂ ਨੂੰ ਜਿੰਨੀਆਂ ਵੀ ਚੱਲਦੀਆਂ ਵਾ ਸਕੀਮਾਂ, ਸਹੂਲਤਾਂ, ਉਹ ਨਹੀਂ ਮਿਲਦੀਆਂ।
ਇਹ ਕਾਰਨਾਂ ਕਰਕੇ ਗੁੱਸਾ ਆਉਂਦਾ ਵੀ ਤੁਸੀਂ ਉਹਦੇ ਵੀ ਨਹੀਂ ਹੋਏ, ਇਹਨਾਂ ਦੇ ਵੀ ਨਹੀਂ ਹੋ ਰਹੇ। ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਤਾਂ ਹੋਣਾ ਹੀ ਕੀ ਸੀ, ਇਹਨਾਂ ਦੇ ਵੀ ਨਹੀਂ ਹੋ ਰਹੇ। ਤੁਸੀਂ ਜਿਨ੍ਹਾਂ ਦੇ ਨਾਲ ਹੁਣ ਜਾ ਰਹੇ ਹੋ, ਇਹਨਾਂ ਨਾਲ ਵੀ ਲਾਲਚ ਕਰਕੇ ਜਾ ਰਹੇ ਹੋ, ਤਾਂ ਗੁੱਸਾ ਆਉਂਦਾ ਇਹਨਾਂ ਤੇ।
ਕੱਲੇ ਬਾਲ ਨਹੀਂ ਵਧਾਏ ਜਾਨੇ ਮੇਰੀਏ, ਕੱਲੇ ਬਾਲ ਨਹੀਂ ਵਧਾਏ ਜਾਨੇ ਮੇਰੇ, ਨੀ ਸਰੀਰ ਵੀ ਵਧਾਇਆ ਹੋਇਆਗਾ, ਨਹੀਂ ਹੁਣ ਤਾਂ ਸਰੀਰ ਤਾਂ ਵਧਾਇਆ ਹੋਇਆਗਾ। ਕਿਹੜੇ ਕਿਹਦੇ ਓਏ ਸੀ ਆਖਦੇ, ਕਿਹੜੇ ਕਿਹਦੇ ਓਏ ਓਏ ਸੀਗੇ ਆਖਦੇ, ਹੁਣ ਮੇਰੇ ਪਰਮਾਤਮਾ ਨੇ ਕਰੇਲੇ ਨੂੰ ਬਾਈ ਖਵਾਇਆ ਹੋਇਆਗਾ, ਹੁਣ ਮੇਰੇ ਪਰਮਾਤਮਾ ਨੇ ਕਰੇਲੇ ਨੂੰ ਬਾਈ ਬਾਈ ਖਵਾਇਆ ਹੋਇਆਗਾ।
ਆਹ ਬਾਈ ਦੀ ਘਾਟ ਸੀ ਸੋਸ਼ਲ ਮੀਡੀਆ ਤੇ। ਇਹ ਬਾਈ ਨਾਲੇ ਤੁਸੀਂ ਕਹੀਏ ਨਾ ਟਰਾਂਸਫਾਰਮ ਚੋਰੀ ਕਰਦਾ, ਟਰਾਂਸਫਾਰਮ ਨਹੀਂ ਚੋਰੀ ਕਰਦਾ, ਇਕੱਲਾ ਟਰਾਂਸਫਾਰਮਾਂ ਚੋਂ ਤੇਲ ਕੱਢਦਾ। ਬਾਈ ਜੀ ਨੂੰ ਬੇਨਤੀ ਆ ਵੀ ਜ਼ਿਆਦਾ ਗਾਇਕੀ ਦਾ ਖਹਿੜਾ ਛੱਡ ਕੇ ਤੁਸੀਂ ਕੋਈ ਨਸ਼ਾ ਨੁਸ਼ਾ ਹੋਰ ਵੱਧ ਕਰਕੇ ਕੋਈ ਗਲਤ ਕਦਮ ਚੱਕ ਲਓ, ਅੱਗੇ ਹੀ ਬਹੁਤ ਆ ਸੋਸ਼ਲ ਮੀਡੀਆ ਤੇ।
ਪੁੱਤ ਨਾ ਗੋਰਾ ਕੰਮ ਤਾਂ ਸਾਡੇ ਕਾਲੇ ਹੀ ਆ।
ਤੇਰਾ ਮੂੰਹ ਵੀ ਕਾਲਾ ਨਾਲ, ਜ਼ੁਬਾਨ ਵੀ ਕਾਲੀ ਹੈ ਤੇਰੀ। ਮੈਂ ਤਾਂ ਤੇਰੀ ਉਹ ਵੀਡੀਓ ਜੀ ਦੇਖੀ ਸੀ ਵੀ ਟਾਹਲੀ ਥੱਲੇ ਆ ਜਾ, ਟਾਹਲੀ ਥੱਲੇ ਆ ਜਾ। ਮੈਂ ਤਾਂ ਆਖਿਆ ਕਿਤੇ ਕੰਮ ਤੇਰਾ ਨਿਬੜ ਗਿਆ ਹੋਣਾ ਟਾਹਲੀ ਥੱਲੇ ਆ ਕੇ, ਤੇ ਤੂੰ ਤਾਂ ਹਜੇ ਵੀ ਕੰਜਰ ਦਾ ਫਿਰਦਾ ਵਿੱਚ ਹੀ ਤੁਰਿਆ। ਮਾੜੀ ਗੱਲ ਆ ਤੇਰੀ।
ਹਾਂ ਓਏ, ਕਿਹੜੇ ਪਟਾਕੇ ਫੂਕੀ ਫਿਰ? ਪਟਾਕੇ ਤਾਂ ਵੀ ਛੋਟੇ ਹੁੰਦੇ ਫੂਕਦੇ ਸੀ, ਜਦੋਂ ਸਿਆਣੇ ਹੋਏ ਆ ਸੁੱਖ ਨਾਲ ਕਾਲਜੀ ਫੂਕੀ ਦੇ ਆ।
ਕੋਈ ਨਹੀਂ ਮੱਚਦਾ ਵੀਰ ਤੇਰੇ ਤੋਂ, ਤੇਰੇ ਤੋਂ ਮੱਚ ਕੇ ਕਿਸੇ ਨੇ ਕੀ ਲੈਣਾ? ਤੂੰ ਤਾਂ ਆਪ ਪਹਿਲਾਂ ਹੀ ਬਹੁਤ ਮੱਚਿਆ ਪਿਆ। ਮੈਂ ਲਾਈਟ ਜਗਾ ਕੇ ਤੂੰ ਆਪਦੇ ਨਹੀਂ ਸੋਹਣਾ ਬਣਨ ਨੂੰ ਫਿਰਦਾ। ਜਿਹੜੇ ਹਿਸਾਬ ਨਾਲ ਉਂਗਲਾਂ ਮਾਰਦਾ, ਕਿਸੇ ਦਿਨ ਤੂੰ ਆਪ ਹੀ ਆਪਦੀ ਅੱਖ ਕਢਾ ਲੈਣੀ ਹੈ। ਵੀਰ, ਥੋੜਾ ਜਿਹਾ ਮੂੰਹ ਤੋਂ ਪਾਸੇ ਰੱਖਿਆ ਕਰ ਉਂਗਲ ਨੂੰ, ਇਹ ਨਾ ਹੋਵੇ ਵੀ ਕਿਤੇ ਅੱਖ ਡੇਲਾ ਮੂਹਰੇ ਪਿਆ ਹੋਵੇ ਤੇਰਾ। ਤੇ ਦੂਜਾ ਮੇਰਾ ਵੀਰ, ਪੱਗ ਦੇ ਵਿੱਚ ਪਤਾ ਨਹੀਂ ਕੀ ਤੂੰ ਰੋੜੇ ਪਾਉਣਾ, ਪੱਗ ਨੂੰ ਪੱਗ ਦੀ ਤਰ੍ਹਾਂ ਬੰਨਿਆ ਕਰ ਯਾਰ। ਏਡੀ ਇੱਕ ਪਾਸੇ ਨੂੰ ਪਤਾ ਨਹੀਂ ਕੀ ਵਧਾ ਕੇ ਤੂੰ ਪਤਾ ਨਹੀਂ ਫੋੜਾ ਸਿਰ 'ਚ ਤੇਰੇ।
ਆ ਨਸ਼ਾ ਲਾਇਆ, ਲੈ ਤੂੰ ਲਾਇਆ ਕਦੇ ਆ ਨਸ਼ਾ?
ਬਾਈ ਤੂੰ ਪੂਰਾ ਪੂਰਾ ਤਿਆਰ ਆ ਕੰਪੀਟੀਸ਼ਨ ਵਾਸਤੇ ਤੇ ਤੂੰ ਲੜਨਾ ਹੈ ਪੱਕਾ, ਤੇਰੇ 'ਚ ਕੋਈ ਘਾਟ ਨਹੀਂ। ਬਸ ਧੌਣ ਨਾ ਸਿੱਧੀ ਹੋਣ ਦੇਣੀ, ਲੋਕਾਂ ਨੂੰ ਪਤਾ ਲੱਗ ਜੂ ਵੀ ਸਰੀਰ ਨਕਲੀ ਆ। ਦੂਜੀ ਗੱਲ, ਤੇ ਜਿਹੜੇ ਆ ਪਿੱਛੇ ਖੜੇ ਆ ਨਾ ਆਸੇ ਪਾਸੇ, ਤੂੰ ਇਹਨਾਂ ਦੀ ਨਹੀਂ ਸੁਣਨੀ, ਬਸ ਛਿੱਤਰ ਪੈ ਲੈ।
ਵਾਰੀ ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਬਾਡੀ ਨੀ ਹਾਏ ਮੇਰਾ ਲਾਡੀ ਨੀ ਹਾਏ ਮੇਰਾ ਲਾਡੀ। ਉਹ ਲਾਲੀ ਬੁੱਲੀਆਂ ਦੀ ਖੰਭ ਲਾ ਕੇ ਉੱਡ ਗਈ ਨਾ, ਸਾਥ ਰਹਿ ਗਿਆ ਸਰੀਰ 'ਚ। ਕਿਉਂ ਬੇਮੁਖ ਹੋ ਗਿਆ ਮੇਰੇ ਸੱਜਣਾ ਵੇ ਬੰਨ ਪਿਆਰ ਦੀ ਜੰਜੀਰ 'ਚ। ਕਿਹੜੀ ਘਾਟ ਸੀ ਮੇਰੇ ਚੰਨ ਮੱਖਣਾ ਸੋਹਣਿਆ, ਘਾਟ ਸੀ ਮੇਰੇ ਚੰਨ ਮੱਖਣਾ, ਤੂੰ ਕਾਹਤੋਂ ਕਹਿਣਾ ਸੰਗ ਗਿੱਜ ਗਿਆ। ਯਾਦ ਚੰਦਰੀ ਸਤਾਉਂਦੀ ਮੇਰੇ ਹਾਣੀਆਂ ਵੇ ਰੋਂਦੀ ਦਾ ਸਰਾਣਾ ਭਿੱਜ ਗਿਆ।
ਲੋਕਾਂ ਦੇ ਬ- ਜਵਾਕ ਖਰਾਬ ਹੁੰਦੇ ਆ, ਆ ਪਤਾ ਨਹੀਂ ਕਿਹਨਾਂ ਦੇ ਬੁੜੇ ਖਰਾਬ ਹੋਏ ਫਿਰਦੇ ਆ। ਉਹ ਬਾਪੂ, ਤੁਹਾਡੀ ਪੈਨਸ਼ਨ ਕੱਟੀ ਜਾਣੀ ਆ। ਸਰਕਾਰ ਨੂੰ ਬੇਨਤੀ ਨਾ, ਚੋਬਰਾਂ ਦੀ ਪੈਨਸ਼ਨ ਕੱਟੋ। ਇਹ ਤਾਂ ਜਵਾਨੀ ਬੁੜਕ ਬੁੜਕ ਪੈਂਦੀ ਆ, ਪਲਦੇ ਪੈਨਸ਼ਨ ਦੇ ਪੈਸਿਆਂ ਤੇ ਹੋਣੇ ਆ। ਇੱਕ ਆਹ ਵੀਡੀਓ ਦੇਖਿਓ।
ਹਾਂਜੀ ਹਾਂ ਮੇਰੀ ਬੁਗੜੀ, ਕੀ ਖਾ ਰਹੇ ਹੋ? ਹਾਂਜੀ ਹਾਂ ਮੇਰੀ ਬੁਗੜੀ, ਕੀ ਕਰ ਰਹੇ ਹੋ? ਹਾਂਜੀ ਹਾਂ ਮੇਰੀ ਬੁਗੜੀ, ਕੀ ਖਾ ਰਹੇ ਹੋ? ਹਾਂਜੀ ਹਾਂ ਮੇਰੀ ਬੁਗੜੀ, ਕੀ ਖਾ ਰਹੇ ਹੋ ਕੱਲੇ ਕੱਲੇ? ਹਾਂਜੀ ਹਾਂ ਮੇਰੀ ਬੁਗੜੀ, ਕੀ ਖਾ ਰਹੇ ਹੋ?
ਬਾਈ ਨੂੰ ਪਤਾ ਹੀ ਨਹੀਂ ਹੁੰਦਾ ਵੀ ਬੁਗੜੀ ਖਾਈ ਕੀ ਜਾਂਦੀ ਆ। ਹਰੇਕ ਵੀਡੀਓ 'ਚ ਆ ਕੇ ਪੁੱਛ ਲੈਂਦਾ, ਪਤਾ ਨਹੀਂ ਤੈਨੂੰ, ਹਰੇਕ ਵੀਡੀਓ 'ਚ ਆ ਕੇ ਪੁੱਛ ਲੈਂਦਾ ਮੇਰੀ ਬੁਗੜੀ ਕੀ ਖਾਂਦੀ ਸੀ ਮੇਰੀ। ਉਹ ਭਰਾਵਾ, ਜਿੰਨਾ ਤੇਰੀ ਬੁਗੜੀ ਖਾਂਦੀ ਆ, ਇੰਨੀ ਤਾਂ ਨੈਣਾ ਦੇਵੀ ਜਾਂਦਿਆਂ ਨੂੰ ਬਾਂਦਰੀਆਂ ਨਹੀਂ ਖਾਂਦੀਆਂ।
ਹਾਂਜੀ ਹਾਂ ਮੇਰੀ ਬੁਗੜੀ, ਕੀ ਖਾ ਰਹੇ ਹੋ?
ਫਰੂਟ।
ਫਰੂਟ ਖਾ ਰਹੇ ਹੋ? ਕੱਲੇ ਕੱਲੇ ਖਾ ਰਹੇ ਹੋ ਹੈਂ?
ਤੁਸੀਂ ਵੀ ਖਾ ਲਓ।
ਅੱਛਾ ਜੀ, ਕੀ ਕੀ ਰੱਖਿਆ ਜੀ?
Grapes, apple, mango, banana, ਅਨਾਰ।
ਸਾਰੇ ਫਰੂਟਾਂ ਦੇ ਨਾਂ ਆਉਂਦੇ ਆ, ਅਨਾਰ ਨੂੰ ਪਤਾ ਨਹੀਂ ਅੰਗਰੇਜ਼ੀ 'ਚ ਕੀ ਕਹਿੰਦੇ ਆ, ਇਸ ਕਰਕੇ ਛੱਡਤਾ।
ਮੈਂ ਚੈੱਕ ਨਹੀਂ ਕਰਦੀ। ਦੂਜੀ ਗੱਲ, ਕਿਸੇ ਨੇ ਕਮੈਂਟ ਕੀਤਾ ਹੋਵੇ।
ਪਹਿਲੀ ਗੱਲ ਤਾਂ ਬੇਟੀ ਅਸੀਂ ਨਾ ਤਾਂ ਹਿੰਦੀ ਜਾਣਦੇ ਹਾਂ, ਨਾ ਪੰਜਾਬੀ ਜਾਣਦੇ, ਅਸੀਂ ਇੰਗਲਿਸ਼ ਜਾਣਦੇ। ਜਿਹੜਾ ਸਾਨੂੰ ਇੰਗਲਿਸ਼ ਦੇ ਵਿੱਚ ਕਰਦਾ ਵਾ ਕਮੈਂਟ, ਉਹ ਅਸੀਂ ਪੜ੍ਹ ਲੈਂਦੇ ਹਾਂ, ਠੀਕ ਆ ਨਾ? ਔਰ ਪੰਜਾਬੀ ਹਿੰਦੀ ਤਾਂ ਵੈਸੇ ਨਹੀਂ ਸਾਨੂੰ ਆਉਂਦੀ ਹੈ।
ਤੇ ਸਾਨੂੰ ਤਾਂ ਪੰਜਾਬੀ ਹਿੰਦੀ ਆਉਂਦੀ ਹੀ ਨਹੀਂ, ਅੰਗਰੇਜ਼ੀ ਆਉਂਦੀ ਆ। ਆਹੋ ਭਾਈ, ਤੁਹਾਨੂੰ ਤਾਂ ਆਉਣੀ ਹੋਈ ਆ, ਤੁਸੀਂ ਇੱਥੇ ਜੰਮੇ ਪਲੇ ਨਹੀਂ, ਅਮਰੀਕਾ 'ਚ ਜੰਮੇ ਪਲੇ ਹੋ, ਤਾਂ ਕਰਕੇ ਤੁਹਾਨੂੰ ਉਹ ਵੱਧ ਆਉਂਦੀ ਆ। ਪੰਜਾਬੀ ਤੁਹਾਨੂੰ ਕਾਹਦੀ ਆਉਣੀ ਆ? ਤੁਹਾਨੂੰ ਤਾਂ ਸਮਝ ਵੀ ਨਹੀਂ ਆਉਂਦੀ। ਤੁਸੀਂ ਤਾਂ ਗਲਤ ਦੇਸ਼ 'ਚ ਆ ਗਏ ਮੇਰੇ ਵੀਰ। ਯਾਰ ਮੈਂ ਹੈਰਾਨ ਆ ਲੋਕਾਂ ਤੇ, ਇਹੋ ਜਿਹੇ ਬੰਦਿਆਂ ਨੂੰ ਚੜਾਈ ਫਿਰਦੇ ਆ ਯਾਰ, ਹੈਰਾਨੀ ਦੀ ਗੱਲ ਹੀ ਆ। ਆ ਸੋਨੂ ਸੀਤੋ ਵਾਲਾ ਦੇਖ ਲਓ।
ਹਾਂਜੀ ਜੀ, ਆਪਣੇ ਵੱਲੋਂ ਵੀਰੇ ਸਾਰਿਆਂ ਨੂੰ ਆਪਣੇ ਵੱਲੋਂ ਆਜ਼ਾਦ ਆਜ਼ਾਦ ਦੇਸ਼ ਆਪਣਾ ਆਪਣਾ ਪੰਜਾਬ ਹੋਇਆ ਸੀ ਆਪਣੇ ਵੱਲੋਂ ਪੰਦਰਾਂ ਅਗਸਤ ਨੂੰ, ਜੁਲਾਈ ਨੂੰ ਆਪਣੇ ਵੱਲੋਂ ਆਜ਼ਾਦ ਤੇ ਪਿੰਡ ਹੋਇਆ ਸੀ ਅਗਸਤ, ਤੇ ਸਾਰਿਆਂ ਨੂੰ ਜੀ ਆਇਆਂ ਨੂੰ, ਮੇਰੇ ਵੱਲੋਂ ਲੱਖ ਲੱਖ ਵਧਾਈਆਂ ਭਰਾਵਾ ਸਾਰਿਆਂ ਨੂੰ।
ਪਤਾ ਲੱਗਿਆ ਕਿਹੜੀ ਚੀਜ਼ ਦੀਆਂ ਵਧਾਈਆਂ ਦੇ ਗਿਆ ਇਹ, ਕਿਹੜੀ ਚੀਜ਼ ਤੇ ਤੁਹਾਨੂੰ ਕਹਿ ਗਿਆ। ਸੋ ਮੇਰਾ ਵੀਰ ਬੇਨਤੀ ਆ, ਇਹਨਾਂ ਨੂੰ ਥੋੜੀ ਜਿਹੀ ਠੱਲ ਪਾਓ, ਇਹਨਾਂ ਨੂੰ ਜ਼ਿਆਦਾ ਨਾ ਉਹ ਕਰਿਆ ਕਰੋ, ਸ਼ੇਅਰ ਨਾ ਕਰਿਆ ਕਰੋ। ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਜਵਾਕ ਆਪਾਂ ਨੂੰ ਗਾਲਾਂ ਕੱਢਣਗੇ। ਸੋ ਇਸੇ ਤਰ੍ਹਾਂ ਹੀ ਵੀਡੀਓ ਦੇ ਨਾਲ ਜੁੜੇ ਰਹੋ, ਅਗਲੀ ਵੀਡੀਓ ਹੋਰ ਇਦੋਂ ਵੀ ਬਿਹਤਰ ਵਧੀਆ ਲੈ ਕੇ ਆਵਾਂਗੇ। ਉਦੋਂ ਤੱਕ ਇਜਾਜ਼ਤ ਦਿਓ, ਸਤਿ ਸ੍ਰੀ ਅਕਾਲ।